ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my vlog. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 11:30 ਦਾ ਤੇ ਮੈਂ ਲੱਗੀ ਇੱਧਰ ਦਾਲ ਨੂੰ ਤੜਕਾ ਲਗਾਉਣ। ਰੋਟੀਆਂ ਵੀ ਬਣਾਉਣੀਆਂ, ਦਾਲ ਵੀ ਬਣੀ ਪਈ। ਕੀ ਹੋ ਰਿਹਾ, ਕਿਉਂ ਹੋ ਰਿਹਾ, ਤੁਸੀਂ ਅੱਗੇ ਵੀਡੀਓ ਦੇਖੋ। ਮੇਰੇ ਕੋਲ ਟਾਈਮ ਨਹੀਂ, ਮੈਂ ਅੱਗੇ ਬਹੁਤ ਜ਼ਿਆਦਾ ਲੇਟ ਆ, ਤੁਹਾਨੂੰ ਮੈਂ ਵੋਇਸ ਓਵਰ ਕਰਕੇ ਦੱਸਦੀ ਹਾਂ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਮੇਰੇ ਨਾਲ ਕੀ ਹੋਇਆ। ਐਕਚੁਅਲੀ ਅੱਜ ਮੇਰੇ ਕੋਲ ਬਣੀ ਕੋਈ ਸਬਜ਼ੀ ਨਹੀਂ ਪਈ ਸੀਗੀ, ਹੈ ਨਾ। ਕਈ ਵਾਰ ਆਪਣੇ ਕੋਲ ਬਣੀ ਪਈ ਹੁੰਦੀ ਹੈ, ਪਰ ਅੱਜ ਮੇਰੇ ਕੋਲ ਬਣੀ ਨਹੀਂ ਪਈ ਸੀ ਫਰਿੱਜ ਵਿੱਚ ਕੋਈ ਸਬਜ਼ੀ। ਤਾਂ ਅੱਜ ਘਰੇ ਲੱਗੇ ਸੀ ਮਿਸਤਰੀ। ਅੱਗੇ ਮਿਸਤਰੀ ਵੀ ਆਪਦੀ ਰੋਟੀ ਲੈ ਕੇ ਆਉਂਦੇ ਹੁੰਦੇ, ਪਰ ਜਿਹੜੇ ਅੱਜ ਮਿਸਤਰੀ ਆਏ ਸੀ ਦੋ ਜਣੇ, ਉਹ ਰੋਟੀ ਨਹੀਂ ਲੈ ਕੇ ਆਏ ਸੀ। ਅਤੇ ਅਸੀਂ ਇਸ ਭੁਲੇਖੇ ਵਿੱਚ ਰਹਿ ਗਏ ਵੀ ਰੋਟੀ ਲੈ ਕੇ ਆਏ ਹੋਣੇ। ਦਵਿੰਦਰ ਸਵੇਰੇ ਗਏ ਸੀ ਮਾਨਸਾ, ਜੋ 10, 10:30 ਵਜੇ ਘਰੇ ਆਏ ਤਾਂ ਉਹਨਾਂ ਨੇ ਮਿਸਤਰੀਆਂ ਨੂੰ ਪੁੱਛਿਆ, ਦੇਖਿਆ ਵੀ ਇਹ ਤਾਂ ਹੋਰ ਬੰਦੇ ਲੱਗਦੇ ਨੇ। ਫਿਰ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਦੀ ਰੋਟੀ ਲੈ ਕੇ ਆਏ ਹੋ? ਕਹਿੰਦੇ ਵੀ ਨਹੀਂ, ਅਸੀਂ ਰੋਟੀ ਨਹੀਂ ਲੈ ਕੇ ਆਏ, ਅਸੀਂ ਤਾਂ ਵੀ ਵੱਡੇ ਮਿਸਤਰੀ ਨੇ ਸਾਨੂੰ ਭੇਜਿਆ ਵੀ ਕੰਮ ਕਰਨ ਵਾਸਤੇ, ਰੋਟੀ ਨਹੀਂ ਅਸੀਂ ਲੈ ਕੇ ਆਏ। ਚਲੋ ਦਵਿੰਦਰ ਕਹਿੰਦਾ ਕੋਈ ਗੱਲ ਨਹੀਂ। ਫਿਰ ਦਵਿੰਦਰ ਨੇ ਮੈਨੂੰ ਆ ਕੇ ਕਿਹਾ ਵੀ ਰੋਟੀ ਹੋਊਗੀ ਦੋ ਬੰਦਿਆਂ ਦੀ ਦੁਪਹਿਰੇ ਬਣਾਉਣੀ। ਅਤੇ ਮੈਂ ਵੀ ਫਿਕਰ ਵਿੱਚ ਪੈ ਗਈ, ਕਿਉਂਕਿ ਇੱਕਦਮ ਮੇਰੀ ਇਹ ਆਦਤ, ਮੈਂ ਪਹਿਲਾਂ ਪਲੈਨਿੰਗ ਕਰਕੇ ਹੀ ਸਾਰਾ ਕੁਛ ਬਣਾਉਣੀ, ਮੇਰੀ ਪਲੈਨਿੰਗ ਹੁੰਦੀ ਪਹਿਲਾਂ, ਹੈ ਨਾ। ਫਿਰ ਇੱਕਦਮ ਅਚਾਨਚੱਕ ਕੁਛ ਬਣਾਉਣਾ ਪੈ ਜਾਵੇ, ਫਿਰ ਆਪਣੀ ਭਾਜੜ ਜਿਹੀ ਪੈ ਜਾਂਦੀ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਮੈਂ ਪਹਿਲਾਂ ਸਵੇਰੇ ਆਪਦਾ ਕਿਚਨ ਦਾ ਕੰਮ ਖਤਮ ਕਰਿਆ, ਕਿਚਨ ਸਾਫ਼ ਕਰੀ। ਮੈਂ ਕਿਹਾ ਨਹਾ ਧੋ ਲਵਾਂ, ਫਿਰ ਮੈਂ ਦਾਲ ਬਣਾਉਂਗੀ। ਮੂੰਗੀ ਮਸਰੀ ਦਾਲ ਮੈਂ ਰੱਖੀ ਹੋਈ ਹੈ ਬਣਨੀ ਕੁੱਕਰ ਵਿੱਚ। ਅਤੇ ਹੁਣ ਲਗਾ ਰਹੀ ਹਾਂ ਤੜਕਾ। ਪਿਆਜ਼ ਛਿੱਲੇ ਪਏ ਸੀ, ਫਟਾਫਟ ਚੌਪਰ 'ਚ ਪਾਏ, ਚੌਪ ਕਰੇ ਅਤੇ ਲਗਾ ਰਹੀ ਹਾਂ ਤੜਕਾ। ਅਤੇ ਟਾਈਮ ਵੀ ਉਰੇ ਮੈਂ 11:30 ਵਜੇ ਕਿਚਨ 'ਚ ਆਈ ਸੀ ਦਾਲ ਬਣਾਉਣ। ਆਟਾ ਗੁੰਨ ਕੇ ਰੱਖ ਗਈ ਸੀ ਮੈਂ ਸਵੇਰੇ, ਜੋ ਕਿਚਨ ਸਾਫ਼ ਕਰੀ, ਆਪਦਾ ਕੰਮ ਕਿਚਨ ਦਾ ਖਤਮ ਕਰਿਆ, ਆਟਾ ਗੁੰਨਿਆ ਪਿਆ ਸੀ ਅਤੇ ਦਾਲ ਬਣਨੀ ਰੱਖਤੀ ਫਟਾਫਟ। ਅਤੇ ਇੱਧਰ ਇੱਕ ਪਾਸੇ ਲਗਾ ਦੂੰਗੀ ਤੜਕਾ। ਅੱਗੇ ਮੈਂ ਤੜਕਾ ਲਗਾ ਕੇ ਦਾਲ ਬਣਾਉਣੀ ਹੁੰਦੀ, ਪਹਿਲਾਂ ਲਗਾ ਦਿੰਦੀ, ਪਰ ਅੱਜ ਤੜਕਾ ਬਾਅਦ ਵਿੱਚ ਲਗਾ ਰਹੀ ਹਾਂ। ਅਤੇ ਦਾਲ ਵੀ ਇੰਨੀ ਜ਼ਿਆਦਾ ਸਵਾਦ ਬਣੀ ਸੀ ਕਾਹਲੀ ਕਾਹਲੀ ਵਿੱਚ। ਦਵਿੰਦਰ ਕਹਿੰਦੇ ਦਾਲ ਬਹੁਤ ਬਹੁਤ ਜ਼ਿਆਦਾ ਸਵਾਦ, ਅੱਜ ਕਿਵੇਂ ਨਵੇਂ ਤਰੀਕੇ ਨਾਲ ਬਣਾਈ ਹੈ। ਮੈਂ ਕਿਹਾ ਤੜਕਾ ਬਾਅਦ ਵਿੱਚ ਲਗਾਇਆ, ਤੁਸੀਂ ਇੱਦਾਂ ਤੜਕੇ ਵਾਲੀ ਖਾਂਦੇ ਨਹੀਂ ਤੜਕਾ, ਤੁਹਾਨੂੰ ਮੋਟਾ ਮੋਟਾ ਰੜਕਦਾ ਬਾਅਦ ਵਿੱਚ, ਫਿਰ ਵੀ ਤੁਸੀਂ ਖਾਂਦੇ ਨਹੀਂ, ਤਾਂ ਮੈਂ ਅੱਗੇ ਪਹਿਲਾਂ ਤੜਕਾ ਲਗਾ ਦਿੰਦੀ। ਕਹਿੰਦੇ ਪਤਾ ਨਹੀਂ ਬਸ ਕਮੀ ਬਣਾਈ ਹੈ, ਕਮੇ ਤੜਕਾ ਪਹਿਲਾਂ ਲਾਇਆ ਕਿ ਬਾਅਦ ਵਿੱਚ ਲਾਇਆ, ਪਰ ਦਾਲ ਅੱਜ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਕਹਿੰਦੇ ਤੁਸੀਂ ਆਰਾਮ ਨਾਲ ਟਿਕਾਈ ਨਾਲ ਸਬਜ਼ੀ ਬਣਾਓ, ਕਦੇ ਨਹੀਂ ਬਣਦੀ, ਕਦੇ ਜਲਦਬਾਜ਼ੀ ਵਿੱਚ ਬਣਾਓ ਤਾਂ ਬਹੁਤ ਸਵਾਦ ਬਣਦੀ ਹੈ। ਮੈਂ ਕਿਹਾ ਐਂ ਸੀ, ਬਹੁਤ ਕਾਹਲੀ ਵਿੱਚ ਅੱਜ ਤਾਂ ਮੈਂ ਦਾਲ ਬਣਾਈ ਹੈ। ਅਤੇ ਚਲੋ ਟਾਈਮ 'ਤੇ ਰੋਟੀ ਪਾਣੀ ਹੋ ਗਿਆ ਸੀ ਤਿਆਰ ਅਤੇ ਹੁਣ ਦਾਲ ਬਣ ਚੁੱਕੀ ਹੈ। ਜਿਹੜੇ ਕੋਈ ਭਾਂਡੇ ਮਾਂਜਣ ਵਾਲੇ ਸੀ, ਨਾਲ ਦੀ ਨਾਲ ਮੈਂ ਸਿੰਕ ਵਿੱਚ ਰੱਖ ਰਹੀ ਸੀ, ਆਪਣਾ ਸਲੈਬ ਵਿਹਲੀ ਕਰ ਰਹੀ ਸੀ ਉਰੇ। ਫਿਰ ਰੋਟੀ ਬਣਾਉਂਗੀ, ਰੋਟੀ ਬਣਾਉਣ ਵਾਲਾ ਸਾਰਾ ਚੱਕਲਾ ਵੇਲਣਾ ਪਲੇਥਨ ਸੈਟਅਪ ਉਹ ਲੱਗੂਗਾ। ਅਤੇ ਹੁਣ ਨਾਲ ਦੀ ਨਾਲ ਦਾਲ ਵਿੱਚ ਧਨੀਆ ਵੀ ਪਾ ਦੂੰਗੀ। ਸੋਚਿਆ ਵੀ ਧਨੀਆ ਚਲੋ ਫਰਿੱਜ ਵਿੱਚ ਹਰਾ ਪਿਆ ਥੋੜ੍ਹਾ ਜਿਹਾ, ਇਹਨੂੰ ਆਪਾਂ ਉਹ ਕਰ ਲੈਂਦੇ ਹਾਂ, ਸਵਾਰ ਲੈਂਦੇ ਧਨੀਏ ਨੂੰ ਅਤੇ ਧੋ ਕੇ ਨਾਲ ਦੀ ਨਾਲ ਕੱਟ ਕੇ ਇਹ ਵੀ ਪਾ ਦੂੰ, ਕਿਉਂਕਿ ਅੱਜ ਕੱਲ੍ਹ ਫਿਰ ਧਨੀਆ ਜਿਹੜਾ ਫਰੈਸ਼ ਫਲੇਵਰ ਹੁੰਦਾ, ਕੋਈ ਸਬਜ਼ੀ 'ਚ ਪਾਓ ਤਾਂ ਸਬਜ਼ੀ ਦਾ, ਦਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ, ਹੈ ਨਾ। ਅਤੇ ਮੈਂ ਕਿਹਾ ਧਨੀਆ ਨਾਲ ਦੀ ਨਾਲ ਪਾ ਦੂੰ। ਵੈਸੇ ਵੀ ਧਨੀਆ ਮੈਨੂੰ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ। ਉਹ ਤਾਂ ਬਾੜੀ ਵਿੱਚੋਂ ਸਾਡੇ ਧਨੀਆ ਹੁਣ ਹੈ ਨਹੀਂ ਗਾ, ਨਵੀਂ ਬਣ ਗਈ ਬਾੜੀ ਸਾਰੀ, ਪਰ ਮੈਂ ਨਿੰਮੀ ਬਾਈ ਤੋਂ ਮੰਗਵਾ ਕੇ ਰੱਖਿਆ ਹੋਇਆ ਕਾਫੀ ਸਾਰਾ ਧਨੀਆ ਲਿਫਾਫੇ ਵਿੱਚ, ਖਤਮ ਹੋ ਜੂਗਾ ਇਹ ਫਿਰ ਮੰਗਾਊਂਗੀ।
ਵੀ ਫਰਿੱਜ ਵਿੱਚ ਧਨੀਆ ਪਿਆ ਹੋਵੇ, ਕੋਈ ਵੀ ਸਬਜ਼ੀ ਪਈ ਹੋਵੇ, ਦੇਖੋ ਆਪਾਂ ਯੂਜ਼ ਕਰ ਸਕਦੇ ਹਾਂ, ਹੈ ਨਾ। ਅਤੇ ਪਿੰਡਾਂ ਵਿੱਚ ਇਹ ਪ੍ਰੋਬਲਮ ਆ, ਸਬਜ਼ੀ ਵਾਲਾ ਕੋਈ ਨਹੀਂ ਆਉਂਦਾ। ਸਾਡੇ ਪਿੰਡ ਕੋਈ ਸਬਜ਼ੀ ਵਾਲਾ ਨਹੀਂ ਆਉਂਦਾ ਹੈਗਾ ਵੀ ਬੰਦਾ ਕਦੇ ਅੜੇ ਥੋੜ੍ਹੇ ਕੋਈ ਸਬਜ਼ੀ ਲੈ ਲੂਗਾ, ਐਂ ਨਹੀਂ ਹੈਗਾ। ਇਸ ਕਰਕੇ ਮੈਂ ਤਾਂ ਸਾਰੀਆਂ ਸਬਜ਼ੀਆਂ ਫਰਿੱਜ ਵਿੱਚ ਐਡਵਾਂਸ ਮੰਗਵਾ ਕੇ ਰੱਖਦੀ ਹੁੰਦੀ ਹਾਂ, ਸਬਜ਼ੀ ਵਾਲਾ ਤਾਂ ਆਉਂਦਾ ਹੀ ਨਹੀਂ ਗਾ। ਇੱਧਰ ਪਾ ਦੂੰਗੀ ਧਨੀਆ ਅਤੇ ਦਾਲ ਆਪਣੀ ਰੈਡੀ ਹੈ। ਅਤੇ ਮੈਂ ਲੱਗ ਜੂੰਗੀ ਫਿਰ ਫਟਾਫਟ ਰੋਟੀਆਂ ਬਣਾਉਣ। ਭਾਂਡੇ ਫੇਰ ਮਾਂਜੂੰਗੀ ਸਾਰੇ ਜਦੋਂ ਕੰਮ ਖਤਮ ਹੋ ਗਿਆ, ਕਿਉਂਕਿ 12 ਵਜੇ ਉਹ ਕੰਮ ਤੋਂ ਹਟਣਗੇ ਤਾਂ ਫਿਰ ਰੋਟੀ ਖਾਣਗੇ। ਦਾਲ ਰੱਖਤੀ ਆਪਾਂ ਸਾਈਡ 'ਤੇ ਅਤੇ ਮੈਂ ਲੱਗ ਗਈ ਫਟਾਫਟ ਫੁਲਕੇ ਬਣਾਉਣ। ਬਹੁਤ ਕਾਹਲੀ ਕਾਹਲੀ ਚੱਲ ਰਹੀ ਸੀ, ਹੱਥ ਬਹੁਤ ਤੇਜ਼ ਚਲਾਉਣੇ ਪੈਂਦੇ ਕਦੇ ਕਦੇ। ਪਰ ਚਲੋ ਕੰਮ ਆਉਂਦਾ ਹੋਵੇ ਤਾਂ ਬੰਦਾ ਮਾਰ ਨਹੀਂ ਖਾਂਦਾ ਹੈਗਾ। ਫਿਰ ਕੰਮ ਮੇਨ ਤਾਂ ਗੱਲ ਇਹ ਹੁੰਦੀ ਵੀ ਕੰਮ ਆਉਣਾ ਚਾਹੀਦਾ, ਆਪਣਾ ਹੱਥ ਫਾਸਟ ਹੋਣਾ ਚਾਹੀਦਾ, ਫਿਰ ਕੰਮ ਬਣ ਜਾਂਦਾ। ਹਰ ਕੰਮ 'ਚ ਹੱਥ ਤੇਜ਼ ਚਲਾਉਣੇ ਚਾਹੀਦਾ ਹੁੰਦਾ। ਕਦੇ ਕਦੇ ਤਾਂ ਇੰਨਾ ਜ਼ਿਆਦਾ ਕੰਮ ਅੜਿਆ ਹੁੰਦਾ ਕਿ ਹੱਥ ਬਹੁਤ ਜ਼ਿਆਦਾ ਤੇਜ਼ ਚਲਾਉਣ ਦੀ ਲੋੜ ਹੁੰਦੀ ਹੈ, ਤਾਂ ਆਪਣੀ ਉਨੀ ਸਪੀਡ ਹੋਣੀ ਚਾਹੀਦੀ ਹੈ। ਸਪੀਡ ਤਾਂ ਰੋਟੀਆਂ ਦੀ ਬਹੁਤ ਆ। ਜਦੋਂ ਸਾਡਾ ਘਰ ਰੈਨੋਵੇਸ਼ਨ ਹੋਇਆ ਸੀ ਨਾ, ਰੈਨੋਵੇਟ ਕੀਤਾ, ਉਦੋਂ ਇੰਨੇ ਜ਼ਿਆਦਾ ਬੰਦੇ ਕੰਮ ਕਰਦੇ ਸੀ, ਲੇਬਰ ਕੰਮ ਕਰਦੇ ਸੀ। ਅਤੇ ਕੁਛ ਤਾਂ ਆਪਦੀ ਰੋਟੀ ਲਿਆਉਂਦੇ ਹੁੰਦੇ ਸੀ ਜਿਹੜੇ ਬਾਹਰੋਂ ਹੁੰਦੇ ਸੀ, ਪਰ ਜਿਹੜੇ ਪਿੰਡ ਦੇ ਹੁੰਦੇ ਸੀ ਉਹਨਾਂ ਨੂੰ ਰੋਟੀ ਦੇਣੀ ਪੈਂਦੀ ਸੀ। ਅਤੇ ਉਦੋਂ ਸਵੇਰੇ ਸਵੇਰੇ ਮੈਂ ਦੋ ਪਰਾਤਾਂ ਮੈਂ ਆਟੇ ਦੀਆਂ ਗੁੰਨਣੀਆਂ, ਇੱਕ ਕੁੱਕਰ ਭਰ ਕੇ ਦਾਲ ਸਬਜ਼ੀ ਦਾ ਬਣਾਉਣਾ, ਦਾਲ ਬਣਦੀ ਚਾਹੇ ਸਬਜ਼ੀ ਬਣਦੀ, ਕੁੱਕਰ ਭਰ ਕੇ ਵੱਡਾ ਬਣਾਉਣਾ। ਅਤੇ 100-100 ਰੋਟੀ ਰੋਜ਼ ਦੀ ਹੁੰਦੀ ਸੀ, 80 ਰੋਟੀਆਂ, 90 ਰੋਟੀਆਂ, 100 ਰੋਟੀਆਂ, ਰੋਜ਼ ਦੀਆਂ ਇੰਨੀਆਂ ਇੰਨੀਆਂ ਰੋਟੀਆਂ ਬਣਦੀਆਂ ਸੀਗੀਆਂ। ਅਤੇ ਮੈਂ ਆਟਾ ਗੁੰਨਣਾ, ਮੈਂ ਵੇਲ ਵੇਲ ਪਾਉਣੀ ਇੱਕ ਪਾਸੇ, ਬਸ ਮੰਮੀ ਇਕੱਲੀ ਰਾੜ ਦਿੰਦੇ ਸੀਗੇ, ਬਾਕੀ ਸਾਰੀ ਤਿਆਰੀ ਰੋਟੀ ਪਾਣੀ ਦੀ ਮੈਂ ਹੀ ਕਰਦੀ ਸੀਗੀ। ਵੀ ਕੰਮ ਤਾਂ ਉਹੀ ਗੱਲ ਆ, ਕੰਮ ਕਰਿਆ ਹੋਵੇ ਬੰਦੇ ਦਾ, ਹੈ ਨਾ, ਕੰਮ ਆਉਂਦਾ ਹੋਵੇ ਤਾਂ ਆਪਾਂ ਹਰ ਸਿਚੁਏਸ਼ਨ 'ਚ ਆਪਾਂ ਲੰਘ ਸਕਦੇ ਹਾਂ, ਕਿਸੇ ਵੀ ਔਖੇ ਟਾਈਮ 'ਚੋਂ ਲੰਘ ਸਕਦੇ, ਕਦੇ ਲੋੜ ਪੈ ਜਾ ਆਪਾਂ ਕੰਮ ਆਪਾਂ ਨੂੰ ਆਪਾਂ ਕਰ ਸਕਦੇ ਹੈਗੇ। 1:15 ਦਾ ਟਾਈਮ ਹੋ ਗਿਆ ਤਾਂ ਮੇਰਾ ਚੁੱਲ੍ਹੇ ਦੇ ਸਿਰਹਾਣੇ ਖੜੀ ਦਾ ਟਾਈਮ ਲੱਗ ਗਿਆ ਹੁਣ ਤੱਕ ਦਾ। ਤਾਂ ਹੁਣ ਬਣਾ ਕੇ ਆਈ ਮੈਂ ਆਪਦੇ ਲਈ ਖਿਚੜੀ, ਭਾਂਡੇ ਮਾਂਜ ਲਏ, ਸ਼ੈਲਫ ਸਾਫ਼ ਕਰਤੀ, ਪਤਾ ਨਹੀਂ ਕਿੰਨੀ ਕੁ ਵਾਰ ਮੈਂ ਸ਼ੈਲਫ ਸਾਫ਼ ਕਰਤੀ, ਪਰ ਸਾਰਾ ਕੰਮ ਆਏਂ ਉਲਝਾਤਾ। ਮੈਨੂੰ ਸਵੇਰੇ ਪਤਾ ਨਹੀਂ ਸੀ ਵੀ ਉਹ ਦਵਿੰਦਰ ਨੂੰ ਵੀ ਨਹੀਂ ਪਤਾ ਸੀ ਵੀ ਰੋਟੀ ਮਿਸਤਰੀ ਖਾਣਗੇ। ਜੇ ਪਤਾ ਹੋਵੇ ਫਿਰ ਆਪਾਂ ਟਾਈਮ 'ਤੇ ਬਣਾ ਲੈਂਦੇ, ਜੋ ਅਚਾਨਕ ਪਤਾ ਲੱਗਿਆ ਨਾ ਫਿਰ ਭੱਜ ਦੌੜ ਜਿਹੀ ਹੋ ਜਾਂਦੀ ਹੈ। ਇਹ ਤਾਂ ਪਹਿਲਾਂ ਤਿਆਰ ਕਰਕੇ ਰੱਖਦੇ ਸਾਰਾ ਕੁਛ, ਪਰ ਚਲੋ ਕੋਈ ਨਾ, ਹੋ ਗਿਆ ਸਾਰਾ ਕੁਛ। ਤੇ ਹੁਣ ਮੈਂ ਬਣਾ ਕੇ ਆਈ ਆਪਦੇ ਲਈ ਖਿਚੜੀ, ਖਿਚੜੀ ਖਾਊਂਗੀ। ਦਵਿੰਦਰ ਲਈ ਰੱਖਿਆ ਚਾਹ, ਇਹਨਾਂ ਲਈ ਆਂਡੇ ਉਬਲਣੇ ਰੱਖੇ ਨੇਗੇ। ਇਹ ਹੁਣ ਇਹਨੂੰ ਬਿਮਾਰ, ਗਲਾ ਖਰਾਬ ਹੋਇਆ ਪਿਆ, ਖੰਘ ਜ਼ੁਕਾਮ ਹੋਇਆ ਪਿਆ, ਤੇ ਕਹਿੰਦੇ ਮੈਂ ਚਾਹ ਨਾਲ ਆਂਡੇ ਖਾਊਂਗਾ, ਖਿਚੜੀ ਮੈਂ ਹਜੇ ਨਹੀਂ ਖਾਣੀ, ਫਿਰ ਖਾਊਂਗਾ। ਮੈਂ ਬਣਾਈ ਹੈ ਓਟਸ ਤੇ ਮੂੰਗ ਦਾਲ ਦੀ ਖਿਚੜੀ ਸਬਜ਼ੀਆਂ ਪਾ ਕੇ। ਮੈਂ ਹੁਣ ਦੁਪਹਿਰੇ ਉਹ ਖਾਊਂਗੀ ਲੰਚ ਵਿੱਚ। ਇੱਕ ਅੱਜ ਮੈਂ ਆਪਦਾ ਲੰਚ ਵੀ ਦੁਪਹਿਰੇ ਖਿਚੜੀ ਬਣਾਉਣੀ ਸੀ, ਫਿਰ ਖਿਚੜੀ ਤਾਜ਼ੀ ਚੰਗੀ ਲੱਗਦੀ ਹੈ। ਨਹੀਂ ਕਈ ਵਾਰ ਐਂ ਹੁੰਦਾ ਮੈਂ ਲੰਚ ਲਈ ਸਬਜ਼ੀ ਆਪਦੀ ਸਵੇਰੇ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ, ਪਰ ਅੱਜ ਸਾਰਾ ਕੁਛ ਇਕੱਠਾ ਹੋ ਗਿਆ ਵਿੱਚ ਹੀ। ਜੇ ਸਵੇਰੇ ਸਬਜ਼ੀ ਬਣੀ ਹੁੰਦੀ ਫਿਰ ਨਾ ਉਹਨਾਂ ਦੇ ਵੀ ਕੰਮ ਆਈ ਨਹੀਂ, ਮੈਨੂੰ ਤੁਰਤ ਖੜ੍ਹੇ ਪੈਰਾਂ 'ਚ ਦਾਲ ਨਾ ਬਣਾਉਣੀ ਪੈਂਦੀ। ਅੱਜ ਬਸ ਖਿਚੜੀ ਮੈਂ ਦੁਪਹਿਰੇ ਬਣਾਉਣੀ ਸੀ, ਵਿੱਚ ਮੇਰਾ ਉਹ ਕੰਮ ਹੋ ਗਿਆ। ਤੇ ਹੁਣ ਕਰਦੇ ਇੰਜੋਏ, ਖਿਚੜੀ ਲੈ ਕੇ ਆਉਂਦੀ ਹਾਂ ਪਾ ਕੇ, ਸਟੀਮ ਨਿਕਲ ਗਈ ਉਹ ਕੁੱਕਰ ਦੀ।
ਟਾਈਮ ਹੋ ਰਿਹਾ 2 ਵਜੇ ਦਾ ਤੇ ਹੁਣ ਮੈਂ ਰੱਖੀ ਹੋਈ ਮਿਸਤਰੀਆਂ ਲਈ ਚਾਹ। ਇਹ ਖਿਚੜੀ ਵਾਲਾ ਕੁੱਕਰ ਕਰਦੀ ਹਾਂ ਵਿਹਲਾ। ਮੈਂ ਜ਼ਿਆਦਾ ਬਣਾ ਲਈ, ਦਵਿੰਦਰ ਕਹਿੰਦਾ ਮੈਂ ਖਾ ਲੂੰਗਾ, ਉਹਨਾਂ ਨੂੰ ਚਾਹ ਪੀ ਲਈ, ਹੁਣ ਪਤਾ ਨਹੀਂ ਫਿਰ ਖਾਣਗੇ ਤਾਂ ਮਾਈਕਰੋ 'ਚ ਹੀ ਗਰਮ ਕਰਨੀ ਪਊਗੀ ਦੁਬਾਰੇ। ਕੁੱਕਰ ਕਰ ਦਿੰਦੇ ਵਿਹਲਾ, ਫਿਰ ਮੈਂ ਸਾਰੇ ਭਾਂਡੇ ਇਕੱਠੇ ਕਰਕੇ ਇੱਕ ਵਾਰ ਧੋ ਦੂੰਗੀ। ਸਵੇਰ ਦੇ ਹੁਣ ਤਾਂ ਬਹੁਤ ਵਾਰ ਧੋਤੇ ਗਏ ਭਾਂਡੇ। ਅੱਜ ਸਾਰਾ ਦਿਨ ਮੇਰਾ ਕਿਚਨ 'ਚ ਹੀ ਲੰਘਣਾ, ਚੁੱਲ੍ਹੇ ਦੇ ਸਿਰਹਾਣੇ। ਹੁਣ ਮਿਸਤਰੀਆਂ ਚਾਹ ਬਣ ਰਹੀ ਆ, ਦੁਬਾਰਾ ਦਵਿੰਦਰ ਨੇ ਪੀਤੀ, ਫਿਰ ਮੈਂ ਕਰੂੰਗੀ ਆਪਦੀ, ਇਹਨੇ ਫਿਰ ਦੁਬਾਰਾ ਮਿਸਤਰੀ ਕਹਿ ਦੇਣਗੇ ਸ਼ਾਮ ਵਾਲੀ ਚਾਹ। ਅੱਜ ਸਾਰਾ ਦਿਨ ਐਂ ਬਿਜ਼ੀ ਜਾਣਾ ਹਨਾ, ਹਰ ਇੱਕ ਦਿਨ ਆਪਣਾ ਡਿਫਰੈਂਟ ਹੁੰਦਾ ਗਾ, ਡਿਫਰੈਂਟ ਕੰਮ ਹੁੰਦੇ ਨੇ ਸਾਰੇ ਦਿਨ ਦੇ। ਅੱਜ ਕੰਮ ਤਾਂ ਮੈਂ ਹੋਰ ਸੋਚਿਆ ਸੀ ਵੀ ਹੋਰ ਕੰਮ ਕਰੂੰਗੀ, ਪਰ ਇਹ ਕੰਮ ਵੀ ਚਲੋ ਹੋ ਗਿਆ ਫਿਰ ਹੈ ਨਾ, ਚਾਹ ਹੋ ਗਈ, ਰੋਟੀ ਹੋ ਗਈ, ਭਾਂਡੇ ਹੋ ਗਏ। ਇਸ ਕਰਕੇ ਨਾ ਮੇਰਾ ਅੱਜ ਸਾਰਾ ਦਿਨ ਬਸ ਚੁੱਲ੍ਹੇ 'ਤੇ ਸਿਰਹਾਣੇ ਲਾ ਲਓ ਖੜੀ ਦਾ ਲੰਘ ਗਿਆ, ਰਸੋਈ 'ਚ ਖੜੀ ਦਾ ਲੰਘ ਗਿਆ, ਬਸ ਐਂ ਲੰਘ ਗਿਆ। ਚਾਹ ਕਰ ਲਓ, ਉਹਨਾਂ ਦੀ ਕਰ ਲਓ, ਫਿਰ ਦਵਿੰਦਰ ਨੇ ਪੀਣੀ ਆ, ਫਿਰ ਮੈਂ ਪੀਣੀ ਆ। ਇੱਕ ਹੁਣ ਇਹ ਹੋ ਗਿਆ ਸਾਰਿਆਂ ਨੇ ਆਪੋ ਆਪਦੇ ਟਾਈਮ 'ਤੇ ਪੀਣੀ ਆ। ਮੈਨੂੰ ਐਂ ਹੁੰਦਾ ਮੈਂ ਆਪਦੇ ਟਾਈਮ 'ਤੇ ਚਾਹ ਪੀਵਾਂ, ਮੈਨੂੰ ਆਪਦੇ ਟਾਈਮ 'ਤੇ ਵਧੀਆ ਲੱਗਦੀ ਆ। ਦਵਿੰਦਰ ਦਾ ਕੋਈ ਟਾਈਮ ਜਦੋਂ ਘਰੇ ਆਉਣਗੇ ਬਸ ਉਦੋਂ ਇਹਨਾਂ ਨੂੰ ਚਾਹ ਦਾ ਟਾਈਮ ਹੁੰਦਾ ਨਾ, ਕਈ ਵਾਰ ਜਲਦੀ ਆ ਗਏ, ਲੇਟ ਆ ਗਏ। ਕੱਲ੍ਹ ਨਾ ਦਵਿੰਦਰ ਲੈ ਕੇ ਆਏ ਨੇ ਐਗਸ, ਅਤੇ ਐਗਸ ਦੇ ਵਿੱਚ ਵੀ ਹੁਣ ਆਹ ਆਉਣ ਲੱਗ ਗਿਆ vitamin D3 with immunity booster, power pack with vitamin B12। ਇਹਦਾ ਮਤਲਬ ਤੁਹਾਨੂੰ D3 ਅਤੇ ਵਿਟਾਮਿਨ B12 ਲੈਣ ਦੀ ਲੋੜ ਨਹੀਂ, ਐਗ ਖਾ ਲਿਓ, ਇਹਦੇ ਵਿੱਚ ਵੀ ਸਾਰਾ ਕੁਛ ਮਿਲ ਜਾਣਾ ਹੈ ਨਾ। ਆਹ ਵਾਲਾ ਤਾਂ ਅਸੀਂ ਪਹਿਲਾਂ ਵੀ ਲੈ ਕੇ ਆਉਂਦੇ ਹੁੰਦੇ ਸੀ, Pro Max high protein and omega 3। ਕਹਿੰਦੇ ਪ੍ਰੋਟੀਨ ਜ਼ਿਆਦਾ ਹੁੰਦਾ ਇਹਦੇ ਵਿੱਚ, ਪਤਾ ਨਹੀਂ ਹੁੰਦਾ ਪਤਾ ਨਾ ਹੁੰਦਾ, ਤਾਂ ਬਣਾਉਣ ਵਾਲੇ ਨੂੰ ਪਤਾ, ਖਾਣ ਵਾਲੇ ਨੂੰ ਤਾਂ ਕੁਛ ਨਹੀਂ ਪਤਾ ਕੀ ਖਾ ਰਹੇ, ਤਾਂ ਆਪਾਂ ਅੰਡੇ ਸਮਝ ਕੇ ਖਾ ਲੈਂਦੇ ਹਾਂ, ਪਤਾ ਨਹੀਂ ਵਿੱਚ ਕੀ ਹੁੰਦਾ। ਇੱਦਾਂ ਹਾਈ ਪ੍ਰੋਟੀਨ ਵਾਲੇ ਐਗਸ ਵੀ ਆਉਣ ਲੱਗ ਗਏ, ਵਿਟਾਮਿਨ D3 ਵੀ ਤੁਹਾਨੂੰ ਮਿਲਦਾ, ਵਿਟਾਮਿਨ B12 ਵੀ ਮਿਲਦਾ। ਚਾਹ ਉਬਲ ਗਈ, ਚਾਹ ਫੜਾਓਗੇ ਜੀ? ਚਾਹ ਤੁਸੀਂ ਫੜਾਓਗੇ ਕਿ ਮੈਂ ਫੜਾਇਆ ਨਾ? ਠੀਕ ਹੈ, ਠੀਕ। ਟਾਈਮ ਹੋ ਰਿਹਾ 3:30 ਦਾ। ਮੈਂ ਹੁਣ ਅੱਧਾ ਘੰਟਾ ਰੈਸਟ ਕਰਿਆ, ਰਜਾਈ 'ਚ ਪਈ ਸੀ ਅਤੇ ਹੁਣ ਪੀਣੀ ਆ ਚਾਹ। ਰੈਸਟ ਮੀਨਸ ਬਸ ਉਹੀ ਬੈਠ ਕੇ ਫੋਨ ਹੀ ਦੇਖਿਆ, ਹੁਣ ਮੈਂ ਨੀਂਦ ਨਹੀਂ ਆਈ, ਸੁੱਤੀ ਤਾਂ ਹੈ ਨਹੀਂ। ਅਤੇ ਹੁਣ ਪੀਣੀ ਆ ਚਾਹ, ਚਾਹ ਦਾ ਹੋ ਗਿਆ ਟਾਈਮ ਅਤੇ ਫਿਰ ਹੁਣ ਮਿਸਤਰੀਆਂ ਦਾ ਵੀ ਟਾਈਮ, ਉਹ ਵੀ ਚਾਹ ਮੰਗਣਗੇ ਦੁਬਾਰਾ। ਇੱਕ ਵਾਰ 2 ਵਜੇ ਉਹਨਾਂ ਨੂੰ ਕਰਕੇ ਦੇ ਤੀ ਸੀ। ਪੀਣਾ ਚਾਹ, ਦਿਲ ਨਹੀਂ ਕਰ ਰਿਹਾ, ਦਿਲ ਕਰਦਾ ਕੋਈ ਬਣਾ ਕੇ ਲਿਆ ਕੇ ਰਜਾਈ ਤਾਂ ਮੈਂ ਚਾਹ ਪੀ ਲਾਂ। ਨਿੱਘ ਜਿਹਾ ਆ ਗਿਆ ਹੁਣ, ਉੱਠਣ ਨੂੰ, ਨਿਕਲਣ ਨੂੰ ਰਜਾਈ 'ਚੋਂ ਬਾਹਰ ਜੀਅ ਨਹੀਂ ਕਰਦਾ ਹੈਗਾ, ਪਰ ਉੱਠਣਾ ਪਊਗਾ। ਔਰਤਾਂ ਨੂੰ ਨਹੀਂ ਸਰਦਾ ਹੈਗਾ ਉੱਠੇ ਬਿਨਾਂ, ਜਿਹੜਾ ਕੰਮ ਆਪ ਨੂੰ ਹੀ ਕਰਨਾ ਪਊਗਾ। ਦਵਿੰਦਰ ਨੇ ਕਦੇ ਨਹੀਂ ਚਾਹ ਬਣਾਈ। ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਕਦੇ ਕਦੇ ਵੀ ਤੁਸੀਂ ਵੀ ਮੇਰੇ ਨੂੰ ਚਾਹ ਬਣਾ ਕੇ ਲਿਆ ਸਕਦੇ ਹੋ, ਮੈਂ ਬੈਠੀ ਹਾਂ, ਮੈਂ ਰੈਸਟ ਕਰ ਰਹੀ ਹਾਂ, ਤਾਂ ਵੀ ਮੇਰਾ ਵੀ ਦਿਲ ਕਰਦਾ ਤੁਸੀਂ ਕਦੇ ਚਾਹ ਬਣਾ ਲਿਓ, ਵੀ ਮੈਂ ਵੀ ਤੁਹਾਡੇ ਹੱਥ ਦੀ ਚਾਹ ਪੀ ਲਾਂ। ਕਹਿਣਗੇ ਤੈਨੂੰ ਉਦੋਂ ਵੱਧ ਰਸੋਈ ਸਾਫ਼ ਕਰਨੀ ਪੈ ਜੂਗੀ ਜੇ ਮੈਥੋਂ ਚਾਹ ਭਾਲੇਗੀ, ਤਾਂ ਉਦੋਂ ਵੱਧ ਰਸੋਈ 'ਤੇ ਤੈਨੂੰ ਫਿਰ ਰਗੜਾ ਚਾੜਨਾ ਪਊ, ਨਾਲ ਫਿਰ ਬੋਲੇਂਗੀ, ਨਾਲੇ ਮੈਨੂੰ ਤੇਰੇ ਸੁਣਨੇ ਪੈਣਗੀਆਂ, ਨਾਲੇ ਫਿਰ ਤੈਨੂੰ ਰਸੋਈ ਸਾਫ਼ ਕਰਨੀ ਪਊਗੀ। ਇਸ ਕਰਕੇ ਚੁੱਪ ਕਰਕੇ ਕਹਿੰਦਾ ਆਪਦੀ ਆਪ ਹੀ ਬਣਾ ਲਿਆ ਕਰ।
ਮੈਂ ਕਿਹਾ ਇਹ ਗੱਲ ਵੀ ਠੀਕ ਆ, ਕਿਉਂਕਿ ਆਪਾਂ ਰਸੋਈ ਵੀ ਗੰਦੀ ਆਪਣੀ ਦੇਖ ਨਹੀਂ ਸਕਦੇ ਆਪਣੀ। ਮੈਂ ਕਿਹਾ ਇਹ ਵੀ ਗੱਲ ਵੀ ਠੀਕ ਆ, ਰਸੋਈ ਤਾਂ ਸਾਨੂੰ ਸਾਡੀ ਸਾਫ਼ ਚਾਹੀਦੀ ਆ ਨਾ, ਰਸੋਈ ਨਹੀਂ ਗੰਦੀ ਚਾਹੀਦੀ ਹੈਗੀ।
ਆਪਾਂ ਹੋ ਗਏ ਕਿਚਨ ਚੋਂ ਫ੍ਰੀ, ਚਾਹ ਦਾ ਕੰਮ ਖਤਮ ਤਾਂ ਫ੍ਰੀ। 4:15 ਹੋ ਗਏ, ਦਵਿੰਦਰ ਵੀ ਚਾਹ ਪੀ ਲਈ, ਮੈਂ ਵੀ ਪੀ ਲਈ, ਮਿਸਤਰੀ ਨੂੰ ਵੀ ਕਰਕੇ ਦਿੱਤੀ ਲਾਸਟ ਚਾਹ ਉਹਨਾਂ ਦੀ। ਅਤੇ ਹੁਣ ਮੈਂ ਕਰਦੀ ਹਾਂ ਵੋਕ। ਮੇਰੇ ਕੋਲ ਸ਼ਾਮ ਲਈ ਦਾਲ ਬਚੀ ਪਈ ਜਿਹੜੀ ਮੈਂ ਦੁਪਹਿਰੇ ਬਣਾਈ ਸੀ, ਅਤੇ ਆਟਾ ਵੀ ਪਿਆ। ਨੌ ਨਾ ਅੱਜ ਉਹ ਕਰਕੇ ਚਾਹ ਵਾਲੇ ਪੈਨ ਮਾਂਜ ਮਾਂਜ ਕੇ ਸਟੀਲ ਵੂਲ ਨਾਲ ਅੱਗੇ ਖੁਰਦਲੇ ਹੋ ਗਏ ਸਾਰੇ, ਹੁਣ ਰਾਤ ਨੂੰ ਬਹਿ ਕੇ ਕੱਟੂੰਗੀ। ਖੁਰਦਲੇ ਹੋਏ ਪਏ ਨੇ ਸਾਰੇ ਅੱਗੇ ਸਟੀਲ ਵੂਲ ਨਾਲ ਪੂਰਾ ਜ਼ੋਰ ਆ ਭਾਂਡਿਆਂ 'ਤੇ ਕਿਚਨ 'ਚ। ਠੰਡ ਵੀ ਬਹੁਤ ਚੜ੍ਹੀ ਨਾ, ਹੁਣ ਚਾਹ ਪੀ ਕੇ ਇੱਕ ਉੱਤੋਂ ਕੋਟੀ ਹੋਰ ਪਾਈਏ, ਫਿਰ ਨਿੱਘ ਜਾਏ। ਚੱਲਦੇ ਹਾਂ ਬਾਹਰ, ਕਰਦੇ ਹਾਂ ਵੋਕ, ਦੇਖਦੇ ਹਾਂ ਵੋਕ ਕਿੱਥੇ ਹੋ ਗਈ। ਵਿਹੜੇ 'ਚ ਕੰਮ ਕਰ ਰਹੇ ਨੇ ਮਿਸਤਰੀ।
ਤੇ ਹੁਣ ਸ਼ਾਮ ਨੂੰ ਮੈਂ ਕਰ ਰਹੀ ਸੀ ਵੋਕ। ਦਵਿੰਦਰ ਕਹਿੰਦੇ ਉਧਰ ਵਿਹੜੇ ਵੱਲ ਮਿਸਤਰੀ ਲੱਗੇ ਹੋਏ ਨੇ, ਵੀ ਤੁਸੀਂ ਇੱਧਰ ਹੀ ਕਰ ਲਓ ਸੈਰ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਤਾਂ ਇੰਨੀ ਜਗ੍ਹਾ ਬਹੁਤ ਆ, ਲੋਕ ਤਾਂ ਬਹੁਤ ਛੋਟੇ ਛੋਟੇ ਘਰਾਂ 'ਚ ਸੈਰ ਕਰ ਲੈਂਦੇ ਨੇ, ਕਈ ਤਾਂ ਆਪਦੇ ਰੂਮ 'ਚ ਵੀ ਸੈਰ ਕਰ ਲੈਂਦੇ ਨੇ, ਅਤੇ ਮੈਨੂੰ ਤਾਂ ਇਹ ਜਗ੍ਹਾ ਬਹੁਤ ਹੈ ਅਤੇ ਮੈਂ ਇੱਦਾਂ ਕਰ ਰਹੀ ਸੀ ਸੈਰ। ਕਈ ਵਾਰ ਤਾਂ ਮੈਂ ਇੱਦਾਂ ਘਰ ਦੇ ਚਾਰ ਚੁਫੇਰੇ ਵੀ ਜਗ੍ਹਾ ਛੱਡੀ ਹੋਈ ਗੇੜਾ ਲਾਇਆ।
ਮਿਸਤਰੀ ਚਲਾ ਗਿਆ ਤਾਂ ਹੁਣ ਮੈਂ ਆਈ ਇੰਸਪੈਕਸ਼ਨ ਕਰਨ ਉਰੇ ਵੀ ਕੀ ਕੀਤਾ ਮਿਸਤਰੀ ਨੇ। ਸ਼ਾਇਦ ਉੱਪਰ ਇੱਦਾਂ ਉਹ ਲਗਾਤਾ, ਸੀਮੈਂਟ ਲਗਾਤਾ, ਆਹ ਵਾਲੀ ਨਾਲ ਨਾਲ ਨਾਲੀ ਬਣਾਤੀ ਤਾਂ ਕਿ ਬਾਰਿਸ਼ ਆਵੇ ਅਤੇ ਵਿਹੜੇ ਦਾ ਪਾਣੀ ਸਾਰਾ ਇੱਧਰੋਂ ਨਿਕਲ ਜੇ। ਸਾਰੇ ਉੱਪਰ ਸੀਮੈਂਟ ਲਗਾਇਆ ਹੋਇਆ ਇੱਧਰ, ਇਹ ਪਾਣੀ ਨਿਕਲੂਗਾ ਜਾ ਕੇ ਅੱਗੇ ਟੋਏ 'ਚ, ਟੋਆ ਕਰਿਆ ਹੋਇਆ ਇੱਥੇ, ਨਹੀਂ ਡਰੇਨ ਬਣਾਈ ਹੋਈ ਹੈ ਬਾਹਰ, ਇਹਦੇ ਵਿੱਚ ਇੱਥੇ ਨਿਕਲ ਜੂਗਾ ਪਾਣੀ। ਐਂਡ ਇੱਥੇ ਸਾਈਡਸ 'ਤੇ ਸੀਮੈਂਟ ਲਗਾਤਾ। ਚਲੋ ਜੀ, ਫਿਰ ਜਦ ਤੱਕ ਦੇਖੀ ਨਾ ਵੀ ਕੀ ਕਰਿਆ ਅੱਜ ਮਿਸਤਰੀ ਨੇ, ਆਪਣੇ ਆਪਣਾ ਹੁੰਦਾ ਪਤਾ ਨਹੀਂ ਕੀ ਕਰਿਆ, ਪਤਾ ਨਹੀਂ ਕੀ ਕਰਿਆ। ਮਿਸਤਰੀ ਗਿਆ, ਹੁਣ ਮੈਂ ਦੇਖਣਾ ਹੀ।
ਟਾਈਮ ਹੋ ਰਿਹਾ 5:45 ਦਾ ਅਤੇ ਮੈਂ ਖਾ ਰਹੀ ਹਾਂ ਮੂੰਗਫਲੀ। ਮੈਂ ਕਿਹਾ ਪਹਿਲਾਂ ਮੂੰਗਫਲੀ ਖਾ ਲਈਏ। ਕਿਚਨ ਦਾ ਮੇਰੇ ਕੋਲ ਕੋਈ ਕੰਮ ਨਹੀਂ ਹੈ, ਸਿਰਫ ਮਲਾਈ ਜਮਾਉਣੀ ਆ ਮੈਂ। ਮਲਾਈ ਦਾ ਡੋਂਗਾ ਭਰਿਆ ਪਿਆ, ਉਹ ਜਮਾਉਣੀ ਆ। ਥੋੜ੍ਹੀ ਮੂੰਗਫਲੀ ਖਾ ਲਈਏ। ਬਹੁਤ ਬਹੁਤ ਜ਼ਿਆਦਾ ਠੰਡ ਆ, ਕਿੰਨੇ ਹੀ ਕੱਪੜੇ ਪਾ ਲਓ ਠੰਡ ਲੱਗਣੋਂ ਨਹੀਂ ਹਟਦੀ। ਆਹ ਮੈਂ ਉੱਪਰ ਪੰਜਵਾਂ ਪਾਇਆ ਹੋਇਆ ਕੱਪੜਾ, ਇਹਦੇ ਨੀਚੇ ਨੀਚੇ ਚਾਰ ਨੇ, ਆਹ ਪੰਜਵਾਂ ਪਾਇਆ ਹੋਇਆ, ਪਰ ਠੰਡ ਹਜੇ ਵੀ ਲੱਗ ਰਹੀ ਆ। ਦੱਸੋ ਕੀ ਕਰੇ ਬੰਦਾ। ਦਵਿੰਦਰ ਕਹਿੰਦਾ ਰਜਾਈ ਲੈ ਲਿਆ ਕਰ, ਰਜਾਈ ਦੇ ਬੁੱਕਲ ਮਾਰ ਲਿਆ ਕਰ, ਇੰਨੇ ਕੱਪੜੇ ਪਾਉਣ ਦੀ ਲੋੜ ਹੀ ਨਹੀਂ ਹੈਗੀ। ਵੀ ਠੰਡ ਲੱਗਦੀ ਹੈ, ਰੁਕਦੀ ਨਹੀਂ, ਕਿੰਨੇ ਕੱਪੜੇ ਚੜਾਏ ਚਲੋ। ਮੂੰਗਫਲੀ ਦੇ ਨਾਲ ਨਾਲ ਨਾ ਇੱਕ ਅੱਧੀ ਰਿਓੜੀ ਖਾਓ, ਫਿਰ ਬਹੁਤ ਸਵਾਦ ਲੱਗਦੀ ਹੈ। ਕੋਈ ਕੋਈ ਤਾਂ ਖੁੱਲਦੀ ਵੀ ਨਹੀਂ, ਬਹੁਤ ਜ਼ਿਆਦਾ ਹਾਰਡ ਹੁੰਦੀ ਹੈ। ਅੱਜ ਕੱਲ੍ਹ ਮੂੰਗਫਲੀ ਠੰਡ 'ਚ ਚੰਗੀ ਲੱਗਦੀ ਹੈ, ਫੇਰ ਨਹੀਂ ਚੰਗੀ ਲੱਗਣੀ। ਇਹਦਾ ਵੀ ਟਾਈਮ ਹੁੰਦਾ ਖਾਣ ਦਾ ਸਰਦੀ 'ਚ। ਇੱਕ ਭੈਣ ਨੇ ਪੁੱਛਿਆ ਸੀ ਕਿ ਤੁਸੀਂ ਲੋਬੀਆ ਦੀ ਰੈਸਪੀ ਸ਼ੇਅਰ ਕਰਿਓ, ਸਬਜ਼ੀ ਦੀ ਲੋਬੀਆ ਦੀ।
ਉਹ ਮੇਰੇ ਕੋਲ ਨਾ ਲੋਬੀਆ ਖਤਮ ਹੋ ਗਈ ਹੁਣ, ਹੋਰ ਮੈਂ ਪਤਾ ਨਹੀਂ ਮੰਗਾਊ, ਪਤਾ ਨਾ ਮੰਗਾਊਂਗੀ। ਉਹਦੀ ਰੈਸਪੀ ਸੇਮ ਆ, ਜਿਵੇਂ ਆਪਾਂ ਕਾਲੇ ਚਣੇ ਜਾਂ ਰਾਜਮਾਂਹ ਬਣਾਉਣੇ ਉਵੇਂ ਹੀ ਆ। ਬਸ ਜਿਵੇਂ ਆਪਾਂ ਚਣੇ ਪਹਿਲਾਂ ਬੋਇਲ ਕਰ ਲੈਂਦੇ ਹਾਂ, ਲੋਬੀਆ ਤੁਸੀਂ ਬੋਇਲ ਨਾ ਕਰੋ, ਪਰ ਪਹਿਲਾਂ ਭਿਉਂ ਕੇ ਰੱਖ ਦਿਓ। ਜੇ ਸਵੇਰੇ ਬਣਾਉਣੀ ਸ਼ਾਮ ਨੂੰ ਭਿਉਂ ਦਿਓ, ਸ਼ਾਮ ਨੂੰ ਬਣਾਉਣੀ ਸਵੇਰੇ ਭਿਉਂ ਦਿਓ, ਪਰ ਇਹਨੂੰ ਬੋਇਲ ਪਹਿਲਾਂ ਨਾ ਕਰੋ। ਇਹ ਮਸਾਲਾ ਭੁੰਨ ਕੇ ਜਦੋਂ ਆਪਾਂ ਚਣੇ ਬਾਅਦ 'ਚ ਐਡ ਕਰ ਦਿਓ, ਉਵੇਂ ਬਾਅਦ 'ਚ ਐਡ ਕਰ ਦਿਓ, ਆਰਾਮ ਨਾਲ ਕੁੱਕ ਹੋ ਜਾਂਦੀ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ। ਬਸ ਇਹੀ ਇਹਦੀ ਰੈਸਪੀ, ਚਣੇ ਰਾਜਮਾਂਹ ਵਾਂਗੂ ਸੇਮ ਬਣਦੇ ਨੇ। ਬੋਇਲ ਨਾ ਪਹਿਲਾਂ ਕਰੋ, ਨਹੀਂ ਜ਼ਿਆਦਾ ਗਲ ਜਾਂਦੀ ਆ, ਬੋਇਲ ਕਰਨ ਦੀ ਲੋੜ ਨਹੀਂ ਪੈਂਦੀ ਇਹਨੂੰ।
ਅਤੇ ਹੁਣ ਨਾ ਮੈਂ ਜਮਾ ਰਹੀ ਸੀ ਮਲਾਈ। ਮਲਾਈ ਦਾ ਇੱਕ ਡੋਂਗਾ ਭਰ ਗਿਆ ਸੀ, ਜਿਹਦੇ ਵਿੱਚ ਅਸੀਂ ਮਲਾਈ ਉਤਾਰਦੇ ਹੁੰਦੇ ਦੁੱਧ ਦੀ, ਤਾਂ ਉਹ ਭਰਿਆ ਹੋਇਆ ਸੀਗਾ। ਮੈਂ ਕਿਹਾ ਚਲੋ ਹੁਣ ਦੂਜਾ ਭਾਂਡਾ ਮੈਂ ਨਾ ਲਗਾਵਾਂ, ਅਤੇ ਵੀ ਜਿੰਨਾ ਕੁ ਅੱਜ ਇੱਕ ਬਾਊਲ ਭਰ ਗਿਆ, ਇਹਨੂੰ ਮੈਂ ਜਮਾ ਦਿੰਦੀ। ਫਿਰ ਫਰਿੱਜ ਨਾ ਭਰਿਆ ਭਰਿਆ ਲੱਗਦਾ, ਆਪਾਂ ਭਾਂਡੇ ਉਹ 'ਚ ਰੱਖੀ ਜਾਂਦੇ ਰੱਖੀ ਜਾਂਦੇ ਹਾਂ, ਅਤੇ ਐਂ ਲੱਗਦਾ ਫਰਿੱਜ ਵਿੱਚ ਪਤਾ ਨਹੀਂ ਕੀ ਕੁਛ ਇਕੱਠਾ ਹੋਇਆ ਪਿਆ। ਅਤੇ ਮੈਂ ਕਿਹਾ ਚਲੋ ਜੀ ਜਾਗ ਲਗਾਈ ਦਵਾਂ। ਜਿਹੜੇ ਭਾਂਡੇ ਵਿੱਚ ਸਵੇਰੇ ਮਲਾਈ ਰਿੜਕਣੀ ਆ ਪਤੀਲੇ ਵਿੱਚ, ਉਸੇ ਵਿੱਚ ਮਲਾਈ ਹੋਣੀ ਉਲਟਾ ਕੇ ਮੈਂ ਉਸੇ ਵਿੱਚ ਹੀ ਜਾਗ ਲਗਾ ਦੂੰ, ਅਤੇ ਇਸੇ ਸੇਮ ਪਤੀਲੇ ਵਿੱਚ ਸਵੇਰੇ ਅਸੀਂ ਮਲਾਈ ਇਹ ਰਿੜਕ ਲਾਂਗੇ, ਲੱਸੀ ਬਣ ਜੂ, ਮੱਖਣ ਆ ਜੂਗਾ। ਜਿਹੜਾ ਕੰਮ ਨਾਲ ਦੀ ਨਾਲ ਹੋ ਜੇ ਵਧੀਆ। ਊਂ ਤਾਂ ਮੇਰਾ ਇੱਕ ਦਿਲ ਕਰ ਰਿਹਾ ਸੀ ਅੱਜ ਕੰਮ ਬਹੁਤ ਹੋ ਗਿਆ, ਬਸ ਹੁਣ ਮੈਂ ਨਹੀਂ ਹੋਰ ਕੁਛ ਕਰਨਾ, ਪਰ ਮੈਂ ਕਿਹਾ ਨਹੀਂ, ਅੱਜ ਨਹੀਂ ਕੱਲ੍ਹ ਨੂੰ ਤਾਂ ਕਰਨਾ ਹੀ ਪੈਣਾ। ਕੰਮ ਦੀ ਘੋਲ ਨਾ ਕਰੀਏ, ਕੱਲ੍ਹ ਨੂੰ ਵੀ ਦੇਖੋ ਆਪ ਨੂੰ ਹੀ ਕਰਨਾ ਪੈਣਾ। ਇਸ ਕਰਕੇ ਮਲਾਈ ਦਾ ਕੰਮ ਮੈਂ ਅੱਜ ਹੀ ਖਤਮ ਕਰਤਾ ਅਤੇ ਇਹਨੂੰ ਮੈਂ ਰੱਖਿਆ ਹੋਣੀ ਆ ਡਾਈਨਿੰਗ ਟੇਬਲ 'ਤੇ ਕੱਪੜੇ 'ਚ ਲਪੇਟ ਕੇ।
ਆਹ ਮੈਂ ਨਾ ਪੱਤਾ ਗੋਭੀ ਸਬਜ਼ੀ ਕੱਟ ਕੇ ਰੱਖਤੀ, ਕੱਲ੍ਹ ਨੂੰ ਬਣ ਜੂ। ਕੱਲ੍ਹ ਨੂੰ ਚਾਹੇ ਸਵੇਰੇ ਜਾਂ ਦੁਪਹਿਰੇ, ਸ਼ਾਮ, ਮਤਲਬ ਕਿ ਨੈਕਸਟ ਸਬਜ਼ੀ ਇਹਦੀ ਵਾਰੀ ਆਊਗੀ ਕੱਲ੍ਹ ਨੂੰ, ਕਦੋਂ ਮਰਜ਼ੀ ਬਣਾ ਲਈ ਸਬਜ਼ੀ ਮੈਂ ਕੱਟ ਕੇ ਰੱਖਤੀ। ਅਤੇ ਇੱਧਰ ਹੁਣ ਮੈਂ ਗੁੜ ਪਾਉਣਾ। ਮੈਂ ਦਵਿੰਦਰ ਨੂੰ ਕਿਹਾ, ਗੁੜ ਮੰਗਦੇ ਸੀ ਖਾਣ ਨੂੰ, ਮੈਂ ਕਿਹਾ ਤੁਸੀਂ ਖਾ ਲਓ, ਨਾਲੇ ਪਤੀਲੀ 'ਚ ਪਾ ਦਿਓ। ਮੈਂ ਪਤੀਲੀ ਧੋਤੀ ਸੀ। ਇੰਨਾ ਕੁ ਗੁੜ ਪਾ ਕੇ ਕਹਿੰਦੇ ਬਸ ਬਹੁਤ ਆ। ਮੈਂ ਕੀ ਗੱਲ, ਥੱਕ ਗਏ ਹੁਣ? ਕਹਿੰਦੇ ਬਸ ਇੰਨਾ ਕੁ ਬਹੁਤ ਆ, ਹੋਰ ਕੀ ਕਰਨਾ। ਮੈਂ ਕਿਹਾ ਮੈਂ ਤਾਂ ਭਰ ਦਿੰਦੀ ਹੁੰਦੀ ਹਾਂ, ਫਿਰ ਰੋਜ਼ ਰੋਜ਼ ਥੋੜ੍ਹਾ ਮੈਂ ਗੁੜ ਭੰਨ ਕੇ ਪਾਇਆ ਜਾਂਦਾ ਵੀ ਗੁੜ ਦੇ ਦੁਆਲੇ ਆਪਾਂ ਬੈਠੇ ਰਹਿਣਾ, ਹੋਰ ਕੰਮ ਵੀ ਬਹੁਤ ਹੁੰਦੇ ਨੇ। ਤਾਂ ਮੈਂ ਕਿਹਾ ਭਰ ਕੇ ਪਾਵਾਂ, ਫਿਰ ਵਾਰੀ ਵਾਰੀ ਰੋਜ਼ ਰੋਜ਼ ਗੁੜ ਨੂੰ ਹੱਥ ਲਾਉਣਾ ਔਖਾ, ਸੇਮ ਉਹੀ ਕੰਮ ਫੜਨਾ। ਇਹਨੂੰ ਭਰ ਦਿੰਦੇ ਹਾਂ। ਦਵਿੰਦਰ ਤਾਂ ਬਹੁਤ ਗੁੜ ਖਾਂਦੇ ਆ, ਬੜੀ ਆਦਤ ਹੈ ਇਹਨਾਂ ਨੂੰ ਗੁੜ ਖਾਣ ਦੀ। ਰੋਟੀ ਤੋਂ ਬਾਅਦ ਇਹਨਾਂ ਨੂੰ ਗੁੜ ਚਾਹੀਦਾ ਹੀ ਚਾਹੀਦਾ। ਦੇਖਣ ਨੂੰ ਨਾ ਐਂ ਲੱਗਦਾ ਜਿਵੇਂ ਬਰਫੀਆਂ ਹੁੰਦੀਆਂ ਨੇ। ਆਹ ਦੇਖੋ, ਇੱਧਰ ਚੌਰਸ ਪੀਸ ਕੱਟੇ ਪਏ ਨੇ, ਦੇਖਣ ਨੂੰ ਭੁਲੇਖਾ ਪੈ ਵੀ ਇਹ ਤਾਂ ਬਰਫੀਆਂ ਨੇ। ਕਿੰਨੇ ਸੋਹਣੇ ਪੀਸ ਕੱਟੇ ਹੋਏ ਨੇ, ਬਿਲਕੁਲ ਇੱਕੋ ਜਿਹੇ ਸਾਈਜ਼ ਦੇ, ਚੌਰਸ ਚੌਰਸ।
ਟਾਈਮ ਹੋ ਰਿਹਾ 8:15 ਦਾ। ਹੁਣ ਕਰਦੇ ਵੀਡੀਓ the and. ਮੈਂ ਵੀਡੀਓ ਐਂਡ ਕਰਨੀ ਭੁੱਲ ਗਈ ਸੀ। ਮੈਂ ਬੈਠੀ ਆਰਾਮ ਨਾਲ ਆਪਦੀ ਵੀਡੀਓ 'ਤੇ, ਜਿਹੜਾ ਅੱਜ ਵੀਡੀਓ ਕੰਪਲੀਟ ਕੀਤੀ, ਉਹਦੇ ਐਡੀਟਿੰਗ 'ਤੇ ਲੱਗੀ ਪਈ ਸੀ। ਮੈਂ ਇਸ ਵੇਲੇ ਕੁਛ ਨਾ ਕੁਛ ਐਡੀਟਿੰਗ ਕਰਕੇ ਰੱਖ ਲੈਂਦੀ, ਫਿਰ ਸਵੇਰੇ ਕੰਮ ਈਜ਼ੀ ਹੋ ਜਾਂਦਾ, ਕਿਉਂਕਿ ਦਿਨ ਇੰਨੇ ਛੋਟੇ ਛੋਟੇ ਨੇ, ਬਹੁਤ ਔਖਾ ਫਿਰ ਦਿਨੇ ਐਡੀਟਿੰਗ ਕਰੋ, ਬਹੁਤ ਟਾਈਮ ਲੱਗ ਜਾਂਦਾ। ਮੈਂ ਕੁਛ ਨਾ ਕੁਛ ਹੁਣ ਕਰਕੇ ਰੱਖ ਲੈਂਦੀ। ਮੈਨੂੰ ਭੁੱਲ ਗਈ ਸੀ ਵੀਡੀਓ ਦਾ ਐਂਡ ਹੀ ਨਹੀਂ ਕਰਿਆ ਸੀ। ਹੁਣ ਕਰਦੇ ਵੀਡੀਓ ਐਂਡ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਤੁਹਾਡੇ ਪਿਆਰ ਲਈ, ਤੁਹਾਡੇ ਸਪੋਰਟ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।